ਕੂੜਾ ਲੈ ਆਓ, ਇੰਜਣ ਹੋਣ ਵਾਲਾ ਲੈ ਆਓ, ਗਲੀ ਲੈ ਆਓ, ਉਹ ਗੱਲ ਵੱਖਰੀ, ਉਹ ਸਸਤੀ ਮਿਲ ਜੂਗੀ, ਬਾਕੀ ਇਹੋ ਜੀ ਨਹੀਂ ਮਿਲਣੀ। ਆਜੋ ਤੁਹਾਨੂੰ ਅੱਗੇ ਵਿਖਾਉਣਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਅੱਜ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਈਕ ਕਰਿਓ। ਤੇ ਸਤਿ ਸ੍ਰੀ ਅਕਾਲ ਸਭ ਨੂੰ ਮੇਰੇ ਵੱਲੋਂ ਕਿ ਤੁਸੀਂ ਆਪਦੇ ਵੀਰ ਨੂੰ ਇੰਨਾ ਪਿਆਰ ਦੇ ਰਹੇ ਹੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ, ਦਿਲ ਖੁਸ਼ ਹੋ ਜਾਂਦਾ ਜਦੋਂ ਸ਼ੇਅਰ ਕਰਦੇ ਜੇ। ਤੇ ਮੈਂ ਵੀ ਤੁਹਾਡੀ ਖੁਸ਼ੀ ਤੇ ਖਰਾ ਉਤਰਦਾ, ਹਰ ਚੀਜ਼ ਦੀ ਨੌਲੇਜ ਦੇਣਾ। ਅੱਜ ਕਾਫੀ ਦਿਨਾਂ ਬਾਅਦ ਆਪਾਂ ਬਲੌਗ ਬਣਾਉਣ ਲੱਗੇ ਹਾਂ, ਕਿਉਂਕਿ ਆਪਣੇ ਕੋਲ ਇਸ ਤੋਂ ਬਾਅਦ ਇੱਕ ਤਾਂ ਸਟਾਕ ਮਤਲਬ ਕਿ ਨਵਾਂ ਆਇਆ ਨਹੀਂ ਸੀ, ਕਿਉਂਕਿ ਨਵਾਂ ਸਟਾਕ ਆਵੇ ਫੇਰ ਹੀ ਨਾਲ ਵੀਡੀਓ ਪਾਈਆਂ ਜਾਂਦੀਆਂ। ਤੇ ਉਦਾਂ ਤੁਹਾਨੂੰ ਪਤਾ ਆਪਾਂ ਨੂੰ ਸੰਗ ਜੀ ਆਉਂਦੀ ਰਹਿੰਦੀ, ਕਿਉਂਕਿ ਇੱਥੇ ਅੰਦਰ ਅੰਦਰ ਹੁੰਦਾ ਇੰਨੀ ਕੁ ਜਗ੍ਹਾ ਤੇ ਆਪਾਂ ਆਪਦਾ ਪਾ ਦਿੰਨੇ ਆ ਬਲੌਗ। ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ alto, ਆਜੋ ਦਿਖਾਉਣਾ ਤੁਹਾਨੂੰ alto ਜਿਹੜੀ ਆਪਾਂ ਲੈ ਕੇ ਆਏ ਆ, ਉਹਦੇ ਬਾਰੇ ਫੁੱਲ ਡਿਟੇਲ ਦੇਣਾ ਤੁਹਾਨੂੰ। ਆਹ ਚੱਕੋ ਜੀ, ਸਭ ਤੋਂ ਪਹਿਲਾਂ ਗੱਡੀ ਦੀ ਲੁੱਕ ਵੇਖੋ, ਪੈਂਦੀ ਨਾ ਧੱਕ। 2010 ਮਾਡਲ ਏ, ਚਾਰੇ ਟਾਇਰ ਸੋਹਣੇ ਆ, ਗੱਡੀ ਬਹੁਤ ਸੋਹਣੀ ਏ। PB number ਕਰਕੇ ਦਵਾਂਗੇ ਆਪਾਂ, ਕਿਉਂਕਿ ਆਪਣੇ ਕੋਲ ਜਿਹੜੀ ਗੱਡੀ ਲਓਗੇ PB number ਤੇ ਹੀ ਦਵਾਂਗੇ ਆਪਾਂ। ਪ੍ਰਦੂਸ਼ਣ ਬੀਮਾ ਸਾਰੇ ਕਾਗਜ਼ ਓਕੇ ਆ। ਗੱਡੀ ਬਹੁਤ ਸੋਹਣੀ ਏ, ਲੱਗੀ ਵੱਜੀ ਦੀ ਤਾਂ ਆਪਣੀ ਗਾਰੰਟੀ ਹੁੰਦੀ ਹੁੰਦੀ। ਪੇਂਟ ਵੀ ਤਕਰੀਬਨ ਇੱਕ ਅੱਧਾ ਪੀਸ ਭਲਾ ਹੋਵੇ। ਸਾਰੀ ਗੱਡੀ ਦੇਖੋ ਜੈਨੂਅਨ ਓਰੀਜਨਲ ਪਈ। ਇੱਧਰਲੀ ਸਾਈਡ ਦੇਖੋ, ਡਿੱਗੀ ਤੱਕ ਦੇਖੋ, ਡਿੱਗੀ ਤੱਕ ਦੇਖੋ, ਬਿਲਕੁਲ ਨਵੀਂ ਪਈ ਹੈ ਗੱਡੀ, ਕਿਉਂਕਿ ਆਪਣਾ ਉਹ ਟੇਸਟ ਨਹੀਂ ਹੈਗਾ ਕਿ ਉੱਥੋਂ ਉਹੋ ਜੀ ਚੱਕ ਲਿਆਓ, ਬਿਲਕੁਲ ਕੋਕਾ ਲਿਆਵਾਂਗੇ। ਆਹ ਲਾਈਟ ਹੈਗੀ ਏ ਇੱਕ, ਇਹ ਵੀ ਚੱਲ ਆਪਾਂ ਨਵੀਂ ਪਾ ਦਾਂਗੇ। ਇਹ ਲਾਈਟ ਨਵੀਂ 250 ਰੁਪਏ ਦੀ ਹੈਗੀ ਏ, ਇਹ ਜ਼ਰੂਰ ਪਾਵਾਂਗੇ। ਡਿੱਗੀ ਬੜੀ ਨਵੀਂ ਹੈ, ਸਾਫ ਸੁਥਰੀ ਡਿੱਗੀ ਪਈ ਹੈ। ਇਧਰਲੀ ਸਾਈਡ ਹੀ ਵੇਖੋ, ਬਿਲਕੁਲ ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਦੇ, ਕੋਈ ਕੁਝ ਨਹੀਂ ਹੈਗਾ। ਚੱਕੋ। ਓਕੇ, ਇੱਕ ਤੁਹਾਨੂੰ ਹੋਰ ਦੱਸ ਦਿੰਦੇ ਆ ਕਿ ਆਪਾਂ ਉੱਥੋਂ ਜ਼ਿਆਦਾ ਉਹੋ ਜਿਹੀਆਂ ਗੱਡੀਆਂ ਨਹੀਂ ਲਿਆਉਂਦੇ, ਬਿਲਕੁਲ ਨਵੀਂ ਲਿਆਉਣੇ ਆ ਤੇ ਬ੍ਰੈਂਡ ਨਿਊ ਆਊਗੀ। ਟਾਇਰ ਟੱਪਾ ਤੁਸੀਂ ਵੇਖ ਲਓ, ਤੁਹਾਨੂੰ ਉਧਰਲਾ ਵੀ ਦਿਖਾਤਾ, ਇੱਧਰਲਾ ਵੀ ਦੇਖ ਲਓ। 70-80 ਪੈਸੇ ਟਾਇਰ ਹੈਗੇ ਆ। ਪੇਂਟ ਦੀ ਤਕਰੀਬਨ ਸਾਰੀ ਓਰੀਜਨਲ ਆ, ਵੀ ਸਾਈਡ ਵੀ, ਉਹ ਵੀ ਓਰੀਜਨਲ ਹੈ। ਬਾਕੀ ਤੁਸੀਂ ਵੇਖ ਲਓ, PB number ਤੁਹਾਨੂੰ ਮਿਲੂਗੀ, ਪ੍ਰਦੂਸ਼ਣ ਬੀਮਾ ਸਾਰੇ ਕਾਗਜ਼ ਓਕੇ ਆ। ਤੁਹਾਨੂੰ ਸਾਡੇ ਕੋਲ PB ਹੀ ਨੰਬਰ ਦੀ ਹੀ ਗੱਡੀ ਮਿਲੂਗੀ, PB number ਹੀ ਕਰਕੇ ਦਵਾਂਗੇ, ਹੋਰ ਗੱਡੀ ਨਹੀਂ ਮਿਲੂਗੀ। ਕੋਈ ਕਈ ਵੀਰ ਹੁੰਦੇ ਆ ਕਿ ਆ ਦਿੱਲੀ ਨੰਬਰ ਦੀ ਵੀ ਸਾਨੂੰ ਦਿੱਲੀ ਸ਼ਾਇਦ ਸਸਤੀ ਮਿਲ ਜੂਗੀ ਜਾਂ ਉਹ ਹੋਊਗੀ। ਨਾ ਵੀਰੇ, ਹੁਣ ਪਹਿਲਾਂ ਵਾਲੀਆਂ ਗੱਲਾਂ ਦਿੱਲੀ 'ਚ ਗਈਆਂ ਕਿ ਆਪਾਂ ਨੂੰ ਜਿਵੇਂ ਕਹਿ ਦਿੰਦੇ ਦਿੱਲੀੋਂ ਯਾਰ ਕੀ alto 50-60 ਹਜ਼ਾਰ ਦੀ ਮਿਲ ਜਾਂਦੀ, ਨਾ, ਉਹ ਗੱਲਾਂ ਗਈਆਂ ਜੀ। ਹੁਣ ਜਿਹੜਾ ਦਿੱਲੀ ਜਾਂਦਾ ਉਹਨੂੰ ਪਤਾ ਹੈ ਕਿ ਉੱਥੋਂ ਕੀ ਰੇਟ ਮਿਲਦੀ। ਜੇ ਬਾਹਲੀ ਉਹੋ ਜੀ ਕੂੜਾ ਲੈ ਆਓ, ਇੰਜਣ ਹੋਣ ਵਾਲਾ ਲੈ ਆਓ, ਗਲੀ ਲੈ ਆਓ, ਉਹ ਗੱਲ ਵੱਖਰੀ, ਉਹ ਸਸਤੀ ਮਿਲ ਜੂਗੀ, ਬਾਕੀ ਇਹੋ ਜੀ ਨਹੀਂ ਮਿਲਣੀ। ਆਜੋ ਤੁਹਾਨੂੰ ਅੱਗੇ ਵਿਖਾਉਣਾ ਹੁਣ। ਇਹਦੀ ਆਪਾਂ ਬਾਰੀਆਂ ਚੈੱਕ ਕਰਾਉਣੇ ਚਾਰੇ, ਕਿਉਂਕਿ ਜ਼ਿਆਦਾਤਰ ਗੱਡੀਆਂ ਬਾਰੀਆਂ ਤੋਂ ਹੀ ਗਲੀਆਂ ਹੁੰਦੀਆਂ ਏ।
ਚੱਕੋ ਜੀ, ਬਿਲਕੁਲ ਸਾਫ ਸੁਥਰੀ ਪਈ ਹੈ। ਅੰਦਰੋਂ ਵੇਖੋ, 56,000 ਚੱਲੀ ਏਜੰਸੀ ਰਿਕਾਰਡ ਤੇ, ਲੇਡੀਜ਼ ਦੇ ਨਾਂ ਹੈ ਗੱਡੀ, ਸਿਰਫ 56,000 ਹੀ ਚੱਲੀ ਹੈ। ਅਗਲੀ ਬਾਰੀ ਵੀ ਚੈੱਕ ਕਰ ਲਓ। ਇਸ ਤੋਂ ਬਾਅਦ ਆਪਾਂ ਕਰੇਟਾ ਦੀ ਪਾਵਾਂਗੇ ਵੀਡੀਓ ਤੇ ਉਹਦਾ ਵਲੌਗ ਪਾਵਾਂਗੇ ਫੁੱਲ। ਤੇ ਤੁਸੀਂ ਬਸ ਆਪਦੇ ਵੀਰ ਦਾ ਸਾਥ ਦਿਓ, ਸਾਥ ਨਾ ਛੱਡਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ, ਦਿਲ ਖੁਸ਼ ਹੋ ਜਾਂਦਾ ਇੱਕ ਵਾਰ। ਆ ਜਾਓ, ਇੱਧਰ ਆ ਜਾਓ। ਠੀਕ ਹੈ ਜੀ, ਕਰੋ ਚੈੱਕ। ਐ ਸਾਫ ਸੁਥਰੀਆਂ ਬਾਰੀਆਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਹੁਤ ਸੋਹਣੀ। ਇਸ ਤੋਂ ਬਾਅਦ ਆ ਜਾਓ, ਤੁਹਾਨੂੰ ਸ਼ੀਸ਼ੇ ਦਿਖਾ ਦਿੰਦਾ ਜੀ ਨਾਲ ਦਾ। ਇਹ ਵੀ ਨਾਲ ਦਾ, ਇਹ ਵੀ ਨਾਲ ਦਾ, ਇਹ ਵੀ ਨਾਲ ਦਾ, ਇਹ ਵੀ ਨਾਲ ਦਾ। ਹਾਂਜੀ, ਹੁਣ ਇਹ alto ਦੀ ਆ ਗਈ ਰੇਟ ਦੀ ਗੱਲ। ਰੇਟ ਡਿਮਾਂਡ ਹੈਗੀ ਆਪਣੀ 1,60,000 ਰੁਪਏ ਦੀ, ਜਿੱਥੇ ਸੌਦਾ ਹੋ ਗਿਆ ਦੇ ਦਾਂਗੇ। ਤੇ ਜੇ NOC ਨਾਲ ਲੈਣੀ ਹੈ ਫਿਰ 1,30,000 ਰੁਪਏ ਦੀ ਫਿਕਸ ਰੇਟ ਹੈ, ਕਿਉਂਕਿ ਇਦੋਂ ਘੱਟ ਆਪਾਂ ਨੂੰ ਵਾਰਾ ਨਹੀਂ ਖਾਂਦੀ, ਕਿਉਂਕਿ ਆਪਾਂ ਉਹ ਗੱਡੀਆਂ ਨਹੀਂ ਲਿਆਉਂਦੇ ਹੁੰਦੇ ਲੱਗੀਆਂ ਵੱਜੀਆਂ, ਛੱਤ ਛੱਡ ਕੇ ਪੇਂਟ ਨਾ, ਜਿਹੜੀ ਮਾੜੀ ਮੋਟੀ ਹੈਗੀ ਹੈ ਹੈਗੀ ਤੁਹਾਡੇ ਅੱਗੇ ਆ। ਤੇ ਤੁਸੀਂ ਆਪਦੇ ਵੀਰ ਦਾ ਸਾਥ ਦਿਓ। ਤੇ ਆਜੋ ਤੁਹਾਨੂੰ ਇਸ ਤੋਂ ਅੱਗੇ ਗੱਡੀ ਵਿਖਾਉਣੇ ਆ। ਸਾਨੂੰ ਤਾਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਦੇ ਕਿ ਇੱਥੋਂ ਤੱਕ ਕਿ ਅਸੀਂ ਗੱਡੀਆਂ ਧੋ ਵੀ ਨਹੀਂ ਸਕਦੇ, ਕਿਉਂਕਿ ਜਦੋਂ ਛੋਟੀ ਗੱਡੀ ਆਏ ਸਾਨੂੰ ਇਹ ਹੁੰਦਾ ਕਿ ਪਾਣੀ ਮਾਰ ਕੇ ਛੇਤੀ ਛੇਤੀ ਤਿਆਰ ਕਰਕੇ ਅਗਲੇ ਨੂੰ ਦੇ ਦਈਏ, ਕਿਉਂਕਿ ਛੋਟੀ ਗੱਡੀ ਦਾ ਸਟਾਕ ਖੜਦਾ ਨਹੀਂ। ਫਿਰ ਵੀਰਾਂ ਦੇ ਫੋਨ ਆਉਂਦੇ ਵਿਕ ਗਈ, ਵਿਕ ਗਈ, ਤਾਂ ਕਰਕੇ ਇਹਨਾਂ ਨੂੰ ਉਦੋਂ ਚੱਕ ਕੇ ਫੋਨ ਲਾਓ। ਆਪਾਂ ਰੇਟ ਨਾਲ ਨਹੀਂ ਇਹਨਾਂ ਦਾ ਕੋਈ ਕੰਪਰੋਮਾਈਜ਼ ਹੈਗਾ ਗੱਡੀ ਦਾ। ਸਾਨੂੰ ਗੱਡੀ ਕੋਕਾ ਚਾਹੀਦੀ, ਰੇਟ ਅਸੀਂ ਫੁੱਲ ਭਰ ਕੇ ਵੀ ਲੈ ਆਉਣੇ ਆ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਬਚੇ ਜਾਂ ਨਾ ਬਚੇ, ਪਰ ਰੇਟ ਨਾਲ ਕੁਝ ਨਹੀਂ ਹੈਗਾ। ਜੇ ਤੁਸੀਂ ਰੇਟ ਨਾਲ ਲੈਣੀ ਹੈ ਫਿਰ ਉਹ ਆਪਣੇ ਕੋਲ ਕੋਈ ਨਹੀਂ ਮਿਲਣੀ। ਤਕਰੀਬਨ ਵੈਸੇ ਵੀ ਮੈਂ ਵੇਖਿਆ ਕਿ ਆਪਣਾ ਰੇਟ ਘੱਟ ਹੀ ਹੁੰਦਾ ਲੋਕਾਂ ਨਾਲੋਂ। ਆਜੋ ਤੁਹਾਨੂੰ ਬੌਂਟ ਦਿਖਾਉਣਾ ਚੱਕ ਕੇ। ਰੇਟ ਨਾਲ ਆਪਣਾ ਕੋਈ ਕੰਪਰੋਮਾਈਜ਼ ਨਹੀਂ। ਚੱਕੋ, ਬਿਲਕੁਲ ਫੱਟੀ ਵੇਖੋ ਓਰੀਜਨਲ, ਰੂਹ ਖੁਸ਼ ਹੋ ਜਾਂਦੀ ਇੱਕ ਵਾਰ ਇੰਜਨ ਵੇਖ ਕੇ। ਕੋਈ ਰਸਟਿੰਗ ਨਹੀਂ, ਕੋਈ ਕੁਝ ਨਹੀਂ, ਮਜ਼ਾ ਦਊਗੀ, ਜਿਹਨੇ ਘਰੇ ਰੱਖਣੀ ਉਹ ਲੈ ਕੇ ਜਾ ਸਕਦਾ ਗੱਡੀ। ਚੱਕੋ, ਆਹ ਵੇਖੋ, 21 ਦੀ ਬੈਟਰੀ ਨਵੀਂ ਹੈ। ਫੱਟੀ ਵੇਖੋ, ਇੰਨੀ ਫੱਟੀ ਕਦੇ ਨਵੀਂ ਮੇਰੇ ਹਿਸਾਬ ਨਾਲ। ਚਲੋ ਜਿਹੜੇ ਡੀਲਰ ਭਰਾ ਉਹਦਾ ਵੇਖਦੇ ਪਏ ਹੋਣੇ, ਉਹ ਤਾਂ ਵਾਕਈ ਕਹਿੰਦੇ ਨੇ ਕਿ ਨਵੀਂ ਹੈ। ਤੇ ਉਹਦਾ ਘੱਟਾ ਘੁੱਟਾ ਪਿਆ ਆ ਕਾਫੀ, ਇੱਧਰ ਵੇਖੋ ਘੱਟਾ ਘੁੱਟਾ ਪਿਆ, ਪਰ ਸਾਡੇ ਕੋਲ ਇੰਨਾ ਟਾਈਮ ਹੁੰਦਾ ਹੀ ਨਹੀਂ ਕਿ ਅਸੀਂ ਇਹਨੂੰ ਮਤਲਬ ਕਿ ਪਾਣੀ ਮਾਰਦੀ ਏ। ਬਸ ਕੱਲ ਉੱਤੋਂ ਲਿਆ ਕੇ ਪਾਣੀ ਮਾਰ ਕੇ ਉਦੋਂ ਹੀ ਤੁਹਾਨੂੰ ਵੀਡੀਓ ਪਾਤੀ ਏ। ਤੇ ਪ੍ਰਦੂਸ਼ਣ ਬੀਮਾ, ਸਾਰੇ ਕਾਗਜ਼ ਓਕੇ, NOC ਜੇ ਕੱਟਣੀ ਏ, ਜੇ ਤਾਂ 2-4 ਦਿਨਾਂ ਵਿੱਚੋਂ ਕਿਸੇ ਨੇ ਡੀਲ ਡਨ ਕਰਤੀ ਤਾਂ NOC ਆਪਾਂ ਸਿੱਧੀ ਕਟਾ ਦਾਂਗੇ। ਪਹਿਲੇ ਨਾਂ ਦੀ ਏ, 56,000 ਕਿਲੋਮੀਟਰ ਚੱਲੀ, ਪਹਿਲੇ ਨਾਂ ਦੀ ਏ। ਤੇ ਜੇ ਤਾਂ 2-4 ਦਿਨਾਂ ਚ ਆਪਣਾ ਕੋਈ ਹੱਲ ਹੁੰਦਾ, ਕੋਈ ਜਾਂ ਕੋਈ ਸਾਈ ਪਾਉਂਦਾ ਜਾਂ ਲੈ ਕੇ ਜਾਂਦਾ, ਤਾਂ ਆਪਾਂ NOC ਸਿੱਧੀ ਕਟਾ ਦਾਂਗੇ, ਨਹੀਂ ਤਾਂ ਆਪਾਂ ਆਪਣੇ ਨਾਮ ਕਟਵਾ ਕੇ ਫਿਰ ਤੁਹਾਨੂੰ PB number ਮਿਲੂਗਾ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਾਥ ਦਿਆ ਕਰੋ ਵੱਧ ਤੋਂ ਵੱਧ। ਤੁਹਾਡਾ ਸਾਥ ਨਹੀਂ ਤੋਂ ਛੱਡਦਾ। ਤੁਹਾਨੂੰ ਜਿਹੜੀ ਚੀਜ਼ ਤੁਸੀਂ ਮੰਗੋਗੇ ਹਾਜ਼ਰ ਕਰੂੰਗਾ। ਥੋੜਾ ਜਿਹਾ ਕਈ ਵਾਰ ਫੋਨ ਬੜੇ ਆਉਂਦੇ ਹੁੰਦੇ ਪਿੱਛੋਂ ਕਿ ਪੁਰਾਣੀਆਂ ਗੱਡੀਆਂ ਦੇ ਵੀ ਆਪਾਂ ਸਟਾਕ ਵੀ ਪਾਇਆ, ਪਰ ਫਿਰ ਵੀ ਆ ਜਾਂਦੇ, ਹਜੇ ਆਉਂਦੇ, alto K10 ਦੇ ਆਉਂਦੇ ਆ ਫੋਨ ਕਿ alto K10 ਹੈਗੀ ਹੈਗੀ, ਪਰ ਉਹ ਵੀਰੇ ਸਾਰੀਆਂ ਵਿਕ ਗਈਆਂ। ਹੁਣ ਸਟਾਕ ਦੀ ਉਦੋਂ ਵੀਡੀਓ ਪਾਈ ਸੀ, ਸਟਾਕ ਨਵਾਂ ਆਇਆ ਆਪਣੇ ਕੋਲ। ਤੇ ਹੁਣ ਇਸ ਤੋਂ ਬਾਅਦ ਆਪਾਂ ਕਰੇਟਾ ਦੀ ਵੀਡੀਓ ਪਾਵਾਂਗੇ। ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਆਪਦੇ ਵੀਰ ਦਾ ਸਾਥ ਦਿਓ। ਧੰਨਵਾਦ ਜੀ।